ਕਿਉਂਕਿ ਮੈਨ ਪਾਵਰ ਦੀ ਕਮੀ ਹੋਣ ਕਰਕੇ ਸਰਕਾਰ ਦੀਆਂ ਕੁਝ ਰਿਸਟ੍ਰਿਕਸ਼ਨ ਹੁੰਦੀਆਂ, ਕੋਈ ਬਹੁਤੇ ਮੁਲਾਜ਼ਮ ਨਹੀਂ ਰੱਖ ਸਕਦੇ। ਤੇ ਇਸ ਕਰਕੇ ਮੈਂ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ, ਉਹਨਾਂ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗਾ। ਇਹ ਕੰਮ ਹੋਣ ਦੇ ਨਾਲ ਨਾਲ ਸਭਾ ਦੇ ਵਿੱਚ ਹੋਰ ਜਿਹੜੀਆਂ ਕੁਝ ਗੱਲਾਂ, ਕਿਉਂਕਿ ਇਹ ਜਿਹੜਾ ਡਿਪਾਰਟਮੈਂਟ ਹੈਗਾ ਸ਼੍ਰੀ ਅਮਿਤ ਸ਼ਾਹ ਜੀ ਸਾਡੇ ਕੇਂਦਰੀ ਗ੍ਰਹਿ ਮੰਤਰੀ, ਉਹਨਾਂ ਕੋਲ ਹੈਗਾ। ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮਿੰਨੀ ਸਟੋਰ ਜਿਹੜੇ ਹੈਗੇ, ਜਿਹੜੇ ਸਾਨੂੰ ਗੈਸ ਏਜੰਸੀ ਤੋਂ ਸਿਲੰਡਰ ਲੈਣੇ ਪੈਂਦੇ, ਉਹ ਸੁਸਾਇਟੀਆਂ ਵਿੱਚ ਦਿੱਤੇ ਜਾਣ। ਕਈ ਤਰ੍ਹਾਂ ਦੇ ਜਿਹੜੇ ਆ ਉਹ ਪ੍ਰਯੋਗ ਚੱਲਦੇ ਪਏ। ਖਾਦਾਂ ਬੀਜਾਂ ਦਾ ਕੰਮ ਸਾਡੇ ਕੋਲ ਹੈ ਨਹੀਂ, ਸਭਾ ਦਾ ਮੁੱਢਲਾ ਕੰਮ ਹੈ। ਉਹ ਇਸ ਕਰਕੇ ਹੈ ਨਹੀਂ ਕਿ ਸਾਡਾ ਜਿਹੜਾ ਏਰੀਆ ਉਹਦੇ ਵਿੱਚ ਇਸ ਚੀਜ਼ ਦੀ ਕੰਜੰਪਸ਼ਨ ਹੈ, ਤੇ ਸਾਡੇ ਕੋਲ ਜਿਹੜੇ ਹੋਰ ਖਾਦਾਂ ਦੇ ਕੰਮ ਹੈਗੇ ਉਹ ਸਾਡੇ ਕੋਲ ਇਸੇ ਕਰਕੇ ਨਹੀਂ ਹੈ। ਪਰ ਸਭਾ ਨੇ ਹੋਰ ਉਪਰਾਲਾ ਕੀਤਾ। ਸਭ ਤੋਂ ਮੇਨ ਕੰਮ ਹੈ ਜਿਹੜੇ ਮੈਂ ਗੱਲ ਕਰਦਾ ਕਰਦਾ ਪਿੱਛੇ ਡ੍ਰੌਪ ਕਰ ਗਿਆ ਸੀਗਾ।
ਸਰ, ਅੱਜ ਸਾਡੀ Bhambotar ਦੀ Bhambotar ਬਹੁਮੰਤਵੀ ਸਹਿਕਾਰੀ ਖੇਤੀ ਸਭਾ ਲਿਮਟਿਡ Bhambotar, ਇਹਦਾ ਸਾਲਾਨਾ ਇਜਲਾਸ ਤੇ ਪ੍ਰੋਫਿਟ ਵੰਡਣ ਦਾ ਕਾਰਜਕ੍ਰਮ ਸੀਗਾ। ਅੱਜ ਦੋ ਹਜ਼ਾਰ ਤੇਈ ਲਾਭ ਵੰਡਿਆ ਮੈਂਬਰਾਂ ਨੂੰ। ਤੇ ਸਾਡੀ ਸਭਾ ਜਿਹੜੀ ਹੈ ਖੇਤੀਬਾੜੀ ਵੱਲੋਂ ਮਹਿਕਮੇ ਵੱਲੋਂ ਰਜਿਸਟਰਡ ਹੈਗੀ ਹੈ। ਇਹਦੇ ਵਿੱਚ ਕਰਜ਼ਿਆਂ ਦਾ ਲੈਣ ਦੇਣ ਹੁੰਦਾ ਆ, ਡਿਪੋਜ਼ਿਟਾਂ ਲੋਕ ਜਿਹੜੇ ਆ ਆਮ ਆਪਣੀਆਂ ਅਮਾਨਤਾਂ ਜਮ੍ਹਾਂ ਕਰਾਉਂਦੇ ਆ। ਤੇ ਸੁਸਾਇਟੀ ਨੇ ਪਿਛਲੇ ਪੰਜ ਸਾਲਾਂ ਤੋਂ ਇੱਕ ਕਰੋੜ ਇੱਕੀ ਲੱਖ ਰੁਪਇਆ ਜਿਹੜਾ ਉਹ ਪ੍ਰੋਫਿਟ ਉਹ ਹਾਸਲ ਕੀਤਾ ਆ, ਜਿਨ੍ਹਾਂ ਵਿੱਚੋਂ ਮਹਿਕਮੇ ਦੀਆਂ ਹਦਾਇਤਾਂ ਦੇ ਅਨੁਸਾਰ ਪੱਚੀ ਲੱਖ ਰੁਪਇਆ ਜਿਹੜਾ ਮੈਂਬਰਾਂ ਦੇ ਖਾਤਿਆਂ ਵਿੱਚ ਡਿਸਟ੍ਰੀਬਿਊਟ ਕੀਤਾ। ਇਹ ਜਿਹੜਾ ਆ ਸ਼ੁੱਧ ਮੁਨਾਫਾ ਸੀਗਾ। ਸੋ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੀਆਂ ਸਾਡੀਆਂ ਪਿੰਡਾਂ ਦੇ ਵਿੱਚ ਖੇਤੀਬਾੜੀ ਸਭਾਵਾਂ ਹੈਗੀਆਂ, ਇਹਨਾਂ ਦੇ ਨਾਲ ਜੁੜੋ, ਇਹਨਾਂ ਦੇ ਮੈਂਬਰ ਬਣੋ। ਮੈਂਬਰਾਂ ਨੂੰ ਇਹਨਾਂ ਦਾ ਜਿਹੜਾ ਮੁਨਾਫਾ ਵੀ ਵੰਡਿਆ ਜਾਂਦਾ, ਬਾਕੀ ਜਿਹੜੀਆਂ ਸਾਰੀਆਂ ਬੈਂਕਿੰਗ ਸਹੂਲਤਾਂ ਹੈਗੀਆਂ ਉਹ ਵੀ ਕੀਤੀਆਂ ਜਾਂਦੀਆਂ। ਬਾਕੀ ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਹੋਰ ਦਵਾਈਆਂ, ਖਾਦਾਂ, ਬੀਜ ਜਿਹੜੇ ਆ ਉਹ ਵੀ ਸਹਿਕਾਰੀ ਸਭਾਵਾਂ 'ਚ ਮਿਲਦੇ ਆ, ਪਰ ਸਾਡਾ ਏਰੀਆ ਜਿਹੜਾ ਨੀਮ ਪਹਾੜੀ ਹੋਣ ਕਰਕੇ ਇੱਥੇ ਕਾਰੋਬਾਰ ਘੱਟ ਹੈ। ਸੋ ਮੈਂ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਭਾਵਾਂ ਦੇ ਵਿੱਚ ਜਿਹੜੀਆਂ ਰਿਆਇਤੀ ਦਰਾਂ ਤੇ ਚੀਜ਼ਾਂ ਮਿਲਦੀਆਂ ਆ, ਸਰਕਾਰ ਵੱਲੋਂ ਮੁਹੱਈਆ ਕੀਤੀਆਂ ਜਾਂਦੀਆਂ, ਉਹ ਸਭਾ ਦੇ ਡਿਪੂ 'ਚ, ਗੋਦਾਮ 'ਚ ਜਿਹੜੀਆਂ ਆਉਂਦੀਆਂ, ਜਿਹਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਸਹੂਲਤ ਹੈ। ਔਰ ਜਿਹੜਾ ਇਹ ਅੱਜ ਲਾਭ ਵੰਡ ਸਮਾਰੋਹ ਹੈ, ਇਹਦੇ ਵਿੱਚ ਮੁੱਖ ਮਹਿਮਾਨ ਸਰਦਾਰ ਕਰਮਜੀਤ ਸਿੰਘ ਘੁੰਮਣ ਹਲਕਾ ਦਸੂਹਾ, ਉਹਨਾਂ ਨੇ ਵੀ ਤਸ਼ਰੀਫ ਲਿਆਂਦੀ ਸੀ। ਸੋ ਸਾਰਿਆਂ ਦੇ ਅਹ, ਧਿਆਨ ਵਿੱਚ ਇਹ ਗੱਲ ਹੈ ਕਿ ਜਿਹੜੀ ਸਭਾ ਹੈਗੀ ਉਹ ਲਾਭ ਦੇ ਵਿੱਚ ਹੈ, ਤੇ ਸ- ਜਿਹੜਾ ਲਾਭ ਹੈਗਾ ਉਹ ਬਣਦਾ ਲਾਭ ਜਿਹੜਾ ਉਹ ਮੈਂਬਰਾਂ ਦੇ ਖਾਤੇ ਵਿੱਚ ਪਾਇਆ। ਧੰਨਵਾਦ।
ਹੋਰ ਕਿਵੇਂ ਸਰ
ਸਕੀਮਾਂ ਇਹਦੇ ਵਿੱਚ ਜਿੰਨੀਆਂ ਵੀ ਸਾਡੀਆਂ ਬੈਂਕਿੰਗ ਦੇ ਨਾਲ ਸੰਬੰਧਿਤ ਗਤੀਵਿਧੀਆਂ ਹੈਗੀਆਂ, ਜਿੱਦਾਂ ਆਰ ਡੀ ਚੱਲਦੀ ਹੈ, recurring R D, recurring deposit, F D, fix ਮਿਆਦੀ ਰਕਮਾਂ ਹੈਗੀਆਂ, ਇਹ ਸਾਰਾ ਜਿਹੜਾ ਪੈਸਾ ਹੈਗਾ, ਅਮਾਨਤਾਂ, ਖੁੱਲੀਆਂ ਅਮਾਨਤਾਂ, ਇਹਨਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਵਿਆਜ ਹੈਗੇ ਆ। ਬਾਕੀ ਕਰਜ਼ੇ ਦੀਆਂ ਸਹੂਲਤਾਂ ਹੈਗੀਆਂ। ਸੈਲਫ ਹੈਲਪ ਗਰੁੱਪ ਜਿਹੜੇ ਆ, ਜੋ ਕੋਈ ਬਣਾ ਕੇ ਆਂਦਾ, ਅਸੀਂ ਉਹਨਾਂ ਨੂੰ ਵੀ ਸਸਤੇ ਦਰਾਂ ਤੇ ਜਿਹੜੇ ਆ ਕਰਜ਼ੇ ਜਿਹੜੇ ਆ ਮੁਹੱਈਆ ਕਰਾਉਂਦੇ ਆ। ਤੇ ਇਹ ਸਾਰੀਆਂ ਜਿਹੜੀਆਂ ਗਤੀਵਿਧੀਆਂ ਹੈਗੀਆਂ, ਇਹ ਸਭਾ ਦੇ ਦਫ਼ਤਰ ਤੋਂ ਅਹ, ਚਲਾਈਆਂ ਜਾਂਦੀਆਂ।
ਤੇ ਦੇਖਿਆ ਗਿਆ ਕਿ ਆਪਣੇ ਪਿੰਡ ਦੇ ਹੀ ਦਾਖਲ ਹੋ ਸਕਦਾ ਕਿ ਹੋਰ ਮੈਂਬਰ ਵੀ ਕੋਈ?
ਨਹੀਂ, ਇਹਦੇ ਵਿੱਚ ਏਰੀਆ ਆਪਰੇਸ਼ਨ ਮਹਿਕਮੇ ਦੀ ਜੋ ਹਦਾਇਤਾਂ ਹੈ ਤੇ ਮੈਂਬਰ ਜਿਹੜਾ ਉਹਦਾ ਆਧਾਰ ਕਾਰਡ ਜਿਹੜਾ ਪਿੰਡ ਦਾ ਹੀ ਵਸਨੀਕ ਹੋਣਾ ਚਾਹੀਦਾ। ਇਸ ਤੋਂ ਬਾਹਰ ਦੇ ਮੈਂਬਰ ਨੂੰ ਜਿਹੜਾ ਕਰਜ਼ਾ ਜਾਂ ਜਿਹੜੀਆਂ ਹੋਰ ਸਹੂਲਤਾਂ ਜਿਹੜੀਆਂ ਉਹ ਨਹੀਂ ਮਿਲ ਸਕਦੀਆਂ। ਸਭਾ ਜਿਸ ਏਰੀਆ ਆਪਰੇਸ਼ਨ 'ਚ ਕੰਮ ਕਰਦੀ ਹੈ, ਜਿਸ ਤਰ੍ਹਾਂ ਸਾਡਾ ਇਹ ਸਭਾ Bhambotar ਵਿੱਚ ਹੈ, Bhambotar ਵਿੱਚ ਚਾਰ ਗ੍ਰਾਮ ਪੰਚਾਇਤਾਂ ਹੈ, ਚਾਰ ਪਿੰਡ ਹੈਗੇ ਆ, ਉਹ ਜਿਹੜੇ ਸਾਰੇ ਸਭਾ ਨਾਲ ਜੁੜੇ ਹੋਏ ਆ। ਇਸ ਤੋਂ ਬਾਅਦ ਜਿਹੜਾ ਹੈਗਾ ਉਹ ਏਰੀਆ ਆਪਰੇਸ਼ਨ ਤੋਂ ਬਾਅਦ ਕੰਮ ਨਹੀਂ ਕਰ ਸਕਦਾ।
ਅੱਜ ਅਸੀਂ Bhambotar ਕੋਆਪਰੇਟਿਵ ਸੁਸਾਇਟੀ ਸਾਡੀ ਜਿਹੜੀ ਕਿ ਅ, ਸਾਲਾਨਾ ਵੰਡ ਸਮਾਰੋਹ ਦੇ ਵਿੱਚ ਅੱਜ ਸਾਰਾ ਇਕੱਤਰਿਤ ਹੋਈ ਸੀ, ਜਿਸ ਦੇ ਵਿੱਚ ਸਾਰਾ ਲੇਖਾ ਜੋਖਾ ਪੜ੍ਹ ਕੇ ਸੈਕਟਰੀ ਸਾਹਿਬ ਨੇ ਦੱਸਿਆ ਔਰ ਸਾਰੀ ਕਮੇਟੀ, ਪਿੰਡ ਵਾਸੀ ਜਿਹੜੇ ਕਿ ਹਿੱਸੇਦਾਰੀ ਜਿਹਨੂੰ ਕਹਿੰਦੇ ਆ, ਔਰ ਉਹ ਸਾਰਾ ਜੋ ਪੰਜ ਸਾਲ ਦਾ ਲੇਖਾ ਜੋਖਾ ਸੀ, ਉਹਦੇ ਵਿੱਚ ਲੋਕਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਉਹ ਪੈਸੇ ਦੱਸਿਆ ਪਾਏ ਗਏ ਔਰ ਬਹੁਤ ਅੱਛਾ ਸਾਡੀ ਜਿਹੜੀ ਕਮੇਟੀ ਕੰਮ ਕਰ ਰਹੀ ਹੈ ਸੁਸਾਇਟੀ। ਔਰ ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਪਿੰਡ ਦੇ ਜਿਹੜੇ ਅਸੀਂ ਸਹਿਯੋਗ ਦਿੰਦੇ ਰਹੀਏ ਤੇ ਇਹ ਜਿਹੜੀ ਸੁਸਾਇਟੀ ਦਿਨ ਰਾਤ ਦੁੱਗਣੀ ਚੌਗਣੀ ਜਿਹੜੀ ਉਹ ਹੁੰਦੀ ਰਹੇ। ਧੰਨਵਾਦ।
ਅੱਜ ਅਸੀਂ Bhambotar ਵਿਖੇ ਪਹੁੰਚੇ ਹਾਂ ਕੋਆਪਰੇਟਿਵ ਸੁਸਾਇਟੀ ਦੇ ਵਿੱਚ, ਔਰ ਜਿੱਥੇ ਇਹ ਬੜਾ ਖੁਸ਼ੀ ਹੋਈ ਹੈ ਇੱਥੇ ਆ ਕੇ ਕਿ ਜਿਹੜੀ ਇਹ ਸੁਸਾਇਟੀ ਹੈ ਇਹ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ। ਉਹਦੇ ਵਾਸਤੇ ਮੈਂ ਜਿੱਥੇ ਪ੍ਰਧਾਨ ਸਾਹਿਬ ਨੂੰ, ਸਮੁੱਚੀ ਕਮੇਟੀ ਨੂੰ ਔਰ ਸਮੂਹ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਅੱਜ ਜਿਹੜਾ ਇਹਨਾਂ ਦਾ ਮੁਨਾਫਾ ਆ ਜਿੰਨੇ ਵੀ ਮੈਂਬਰ ਸਾਹਿਬਾਨ ਨੂੰ, ਉਹ ਇੱਥੇ ਵੰਡਿਆ ਗਿਆ ਹੈ ਔਰ ਤਕਰੀਬਨ ਪੱਚੀ ਲੱਖ ਦੇ ਕਰੀਬ ਅੱਜ ਜਿਹੜਾ ਮੁਨਾਫਾ ਵੰਡਿਆ ਗਿਆ ਹੈ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ ਦਾ, ਪ੍ਰਧਾਨ ਸਾਹਿਬ ਦਾ ਔਰ ਸੈਕਟਰੀ ਸਾਹਿਬ ਦਾ ਔਰ ਸਾਰੀ ਟੀਮ ਦਾ, ਪਿੰਡ ਵਾਸੀਆਂ ਦਾ ਕਿ ਜਿਨ੍ਹਾਂ ਨੇ ਇੱਥੇ ਸਾਨੂੰ ਬੁਲਾ ਕੇ ਬਹੁਤ ਮਾਣ ਸਤਿਕਾਰ ਦਿੱਤਾ ਹੈ। ਇਸ ਤੋਂ ਇਲਾਵਾ ਲੋਕਾਂ ਦੀ ਹੋਰ ਵੀ ਕੋਈ ਦੁੱਖ ਤਕਲੀਫਾਂ ਮੁਸ਼ਕਲਾਂ ਨੇ, ਉਹ ਵੀ ਸੁਣੀਆਂ ਨੇ, ਉਹਨਾਂ ਦਾ ਵੀ ਜਲਦ ਤੋਂ ਜਲਦ ਅਸੀਂ ਹੱਲ ਕਰਨ ਦਾ ਜਿਹੜਾ ਭਰੋਸਾ ਦਿੱਤਾ।
ਸਰ, ਦੇਖਿਆ ਜਾਵੇ ਆਪਣੀ ਯੋਜਨਾ ਜਿਹੜੀਆਂ ਮਨਜ਼ੂਰ ਕੀਤੀਆਂ, ਉਹਨਾਂ ਬਾਰੇ
ਕਿਹੜੀ ਯੋਜਨਾ?
ਜਿਹੜੀ ਸਕੀਮਾਂ ਦਿੱਤੀਆਂ ਪ੍ਰਧਾਨ ਮੰਤਰੀ ਦੇ ਹੈਗੀਆਂ, ਜਿੱਦਾਂ ਕੋਈ ਦਿੱਕਤ ਆਉਂਦੀ ਹੈ, ਘਰ ਬੰਦਾ ਘਰ ਆ ਕੇ ਫਾਰਮ ਫੁਰਮ ਭਰ ਜਾਵੇ।
ਹਾਂ, ਪੰਜਾਬ ਸਰਕਾਰ ਵੱਲੋਂ ਇੱਕ ਦਸ ਸੌ ਛਿਹੱਤਰ ਨੰਬਰ ਜਾਰੀ ਕੀਤਾ ਗਿਆ ਹੈ, ਜਿਹਦੇ 'ਚ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਡੋਰ ਟੂ ਡੋਰ ਦਿੱਤੀਆਂ ਜਾਣੀਆਂ। ਔਰ ਉਹ ਵੀ ਇੱਥੇ ਦੱਸਿਆ ਗਿਆ ਕਿ ਵੱਧ ਤੋਂ ਵੱਧ ਉਹ ਜਿਹੜੀ ਜਿਹੜੀ ਸਕੀਮ ਆ ਦਸ ਸੌ ਛਿਹੱਤਰ ਨੰਬਰ ਡਾਇਲ ਕਰਕੇ ਵੱਧ ਤੋਂ ਵੱਧ ਉਹਦਾ ਫਾਇਦਾ ਲਿਆ ਜਾਵੇ। ਉਹ ਜਿਹੜਾ ਮੁਲਾਜ਼ਮ ਨੇ ਉਹ ਘਰ ਆ ਕੇ ਜਿਹੜੀਆਂ ਤਰਤਾਲੀ ਤਰ੍ਹਾਂ ਦੀਆਂ ਸੇਵਾਵਾਂ ਨੇ ਉਹ ਦੇਣਗੇ। ਔਰ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡੀ ਇਹ ਚੀਜ਼ ਜਿਹੜੀ ਦਿੱਤੀ ਗਈ ਹੈ ਔਰ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਇਸ ਵਾਸਤੇ ਵੀ ਧੰਨਵਾਦ ਕਰਦਾ।